ਤੇ ਆ ਆ ਗਿਆ ਇੱਧਰ ਜਮਾ ਕਹਿੰਦੇ ਸਟੈਂਡਰਡ ਹੈ।
ਹਾਂਜੀ।
ਟਰੈਕਟਰਾਂ ਦਾ ਫੋਰਚੂਨਰ ਹੈ ਨਾ, ਫੋਰਚੂਨਰ ਦੇ ਮੁਕਾਬਲਾ ਦਾ ਹੈ।
ਹਾਂ, 2021 ਮਾਡਲ ਹੈ।
ਇਹ ਲੋਕਲ ਬਰਨਾਲੇ ਦਾ ਬਣਿਆ ਹੋਇਆ ਬਾਈ?
ਹਾਂ ਜੀ।
ਇਹਦਾ ਨੰਬਰ ਕਿੱਥੋਂ ਦਾ?
ਲੋਕਲੀ।
ਲੋਕਲੀ ਬਰਨਾਲੇ ਦਾ ਹੀ ਆ।
ਆਪਣੇ ਪਿੰਡ ਦਾ ਹੀ ਨਵਾਂ ਨਿਕਲਿਆ ਵਾ।
ਲੈ, ਫਰਵਾਹੀ ਦਾ ਹੀ ਨੰਬਰ ਆ ਤੇ ਫਰਵਾਹੀ 'ਚ ਹੀ ਖੜਾ ਹੈਗਾ।
ਹਾਂ।
ਬਾਈ, ਮੂਰਲੇ ਟਾਇਰ ਚੈੱਕ ਕਰਾਇਓ। ਬਾਈ ਨੇ ਏਜੰਸੀ ਚੋਂ ਕਢਾਉਣ ਸਾਰ ਪਹਿਲਾਂ ਮੂਰਲੇ ਟਾਇਰ ਵੱਡੇ ਪਏ ਨੇ, ਨਾਲ ਪਿਛਲੇ ਵੀ ਪਵਾ ਤੇ। ਕਿੰਨੇ ਕਿਤੇ ਪੈ ਜਾਂਦੇ ਨੇ ਬਾਈ ਇਹ?
ਇਹਨਾਂ ਦਿੱਤੇ ਹੀ ਪੈਸੇ ਉਹਨੇ ਨਵੇਂ ਉਹਦੀ ਲਿਆਉਣ ਸਾਰ।
ਅੱਛਾ, ਮਤਲਬ ਮਤਲਬ 20-25 ਹਜ਼ਾਰ ਰੁਪਇਆ ਉਹ ਟਾਇਰਾਂ ਨਾਲ ਪਾਇਆ ਹੋਇਆ।
ਹਾਂ, ਹੋਣਗੇ 75,000 ਦੇ ਟਾਇਰ ਇਹ। ਹਾਂ, ਪਾਇਆ ਪਿਆ।
ਘੋੜਾ ਬੰਪਰ ਵੀ ਪੂਰਾ ਹੈਵੀ ਲਵਾਇਆ ਹੋਇਆ, ਕਨੋਪੀ ਵੀ ਚੰਗੀ ਲਵਾਈ ਹੋਈ ਆ।
ਘੋੜਾ ਬੰਪਰ ਆ। ਹਾਂ।
ਇਹ ਸਟੈਂਡਰਡ 460, 60 ਹਾਰਸ ਪਾਵਰ ਵਾਲਾ।
ਹਾਂ ਜੀ, 3 ਸਪੀਡ ਵਾਲਾ।
ਡਬਲ ਕਲਚ, 3 ਸਪੀਡ ਹੈ, ਡਬਲ ਕਲੱਚ ਵਾਲਾ। ਬਈ ਆ ਕੰਡੀਸ਼ਨ ਪੱਖੋਂ ਸਾਰਾ ਓਰੀਜਨਲ?
ਸਾਰਾ ਓਰੀਜਨਲ ਆ। ਇਹਦਾ ਕੱਦੂ ਚ ਵੀ ਨਹੀਂ ਵੜਿਆ ਟਰੈਕਟਰ।
ਇਹ ਕੱਦੂ ਚ ਵੀ ਨਹੀਂ ਵੜਿਆ ਹੋਇਆ ਹੈਗਾ।
ਨਾ।
ਬਈ ਆ ਰਿੰਬ ਚੈੱਕ ਕਰਾਇਓ, ਆ ਰਿੰਬ ਚੈੱਕ ਕਰਵਾ ਦਿਓ, ਆਹ ਹੁੱਕ ਚੈੱਕ ਕਰਾਇਓ। ਮੈਨੂੰ ਲੱਗਦਾ ਇੱਕ ਦੋ ਵਾਰੀ ਗਿਣਤੀ ਵਾਰੀ ਟਰਾਲੀ ਪਾਈ ਹੋਈ ਆ ਨਾ?
ਬਸ ਹਾਂ।
ਗਿਣਤੀ ਦਾ ਇੱਕ ਦੋ ਵਾਰੀ ਟਰਾਲੀ ਪਾਈ ਹੋਈ ਆ। ਤੇ ਬਈ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਆ 5,40,000 ਜੀ।
5,40,000 ਦਾ।
ਹਾਂਜੀ।
ਮੌਕੇ ਤੇ ਇਹਦਾ ਰੇਟ ਕੀ ਬਣ ਜੂਗਾ?
ਇਹ ਦੇ ਦਾਂਗੇ 5.25 ਦਾ।
5.25 ਲੱਖ ਦਾ। ਹੋਰ ਖਿੱਚ ਧੂਹ ਕੇ ਜੇ?
ਹੋਰ ਕਰ ਦਾਂਗੇ ਥੋੜਾ ਬਾਹਲਾ।
ਮੈਂ ਕਹਿੰਦਾ ਪੂਰਿਆਂ 'ਚ ਹੋ ਜੂ।
ਪੂਰਿਆਂ ਤੋਂ ਘੱਟ ਤਾਂ ਨਹੀਂ ਹੋਣਾ ਜੇ ਤੂੰ ਕਹਿ ਤਾ।
ਚੱਲ ਕਰ ਹੀ ਦੇਈ ਹੁਣ, ਜਦੋਂ ਮੈਂ ਕਹਿ ਤਾ ਹੁਣ ਮੂੰਹ ਚੋਂ ਨਿਕਲ ਗਿਆ।
ਬਸ ਹਾਂ।
ਲਓ ਵੀ ਸੱਜਣੋ, ਪੂਰੇ 5 ਲੱਖ 'ਚ ਬਣ ਜੂ ਸਟੈਂਡਰਡ 460। ਤੇ ਬਾਈ ਇਹ ਤੇ ਲੋਨ ਕਿੰਨੇ ਦਾ ਹੋ ਜੂ?
ਲੋਨ 4 ਲੱਖ ਦਾ ਪੱਕਾ ਹੀ ਹੋ ਸਕਦਾ ਵੱਧ ਹੋ ਜੇ।
ਮਤਲਬ 4 ਲੱਖ ਦਾ ਲੋਨ ਹੋ ਜੂ, ਮਤਲਬ ਲੱਖ ਕੁ ਰੁਪਿਆ ਲਿਆਉਣ ਸਟੈਂਡਰਡ ਲੈ ਜਾਣ।
ਹਾਂ ਹਾਂ ਜੀ।
ਤੇ ਮਾਡਲ 21?
ਮਾਡਲ 21।
ਤੇ ਨੰਬਰ ਆਪਣੇ ਲੋਕਲ ਬਰਨਾਲੇ ਦਾ ਤੇ।
ਹਾਂ।